ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਨਵਾਂ vlog ਲੈ ਕੇ ਆ ਚੁੱਕੇ ਆ, ਬੜਾ ਹੀ ਇੰਟਰਸਟਿੰਗ vlog ਤੁਹਾਡੇ ਲਈ ਲੈ ਕੇ ਆਇਆ। ਜਿਹੜੇ ਖੇਤੀਬਾੜੀ ਦਾ ਰੁਝਾਨ ਰੱਖਦੇ, ਜਿਨ੍ਹਾਂ ਦਾ ਰੁਜ਼ਗਾਰ ਹੀ ਖੇਤੀ ਆ, ਉਹਨਾਂ ਲਈ ਸਪੈਸ਼ਲ ਅੱਜ ਲੈ ਕੇ ਆਇਆ ਕਿੱਥੇ? ਬੰਗਾ ਐਗਰੀਕਲਚਰ ਤੇ। ਤੇ ਬੋਰਡ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ, Sonalika ਕੰਪਨੀ ਨਾਲ ਆਥੋਰਾਈਜ਼ਡ ਡੀਲਰਸ਼ਿਪ ਹੈ ਇਹਨਾਂ ਨਾਲ ਤੇ ਬਹੁਤ ਹੀ ਵਧੀਆ ਕੰਮ ਹੈ ਇਹਨਾਂ ਦਾ। ਕੀ ਕੰਮ ਆ? ਜਿਹੜਾ ਖੇਤੀਬਾੜੀ ਦੇ ਵਿੱਚ ਤੁਸੀਂ ਲੇਬਰ ਯੂਜ਼ ਕਰਦੇ ਆ ਜਾਂ ਤੁਹਾਨੂੰ ਕੋਈ ਵੀ ਖਰਚਾ ਮਹਿੰਗਾ ਪੈਂਦਾ ਆ, ਮਸ਼ੀਨਰੀ ਤੁਹਾਡੇ ਕੋਲ ਹੈ ਨਹੀਂ, ਤੇ ਬਹੁਤ ਘੱਟ ਖਰਚੇ ਦੇ ਵਿੱਚ ਇਹਨਾਂ ਕੋਲ ਮਸ਼ੀਨਰੀ ਆ ਗਈ ਆ। ਤੇ Sonalika ਇੱਕ ਐਸੀ ਕੰਪਨੀ ਆ ਜਿਹੜੇ ਤੁਹਾਡੇ ਖੇਤਾਂ ਦੇ ਕੰਮ ਨੂੰ ਬਹੁਤ ਹੀ ਵਧੀਆ ਕਰ ਦਿੰਦੀ ਆ ਤੇ ਘੱਟ ਲੇਬਰ ਦੇ ਵਿੱਚ ਵਧੀਆ ਗਰੋਥ ਹੁੰਦੀ ਆ ਤੁਹਾਡੀ। ਤੇ ਭਾਜੀ ਨਾਲ ਮਿਲਦੇ ਆ ਤੇ ਕੀ ਕੀ ਆ ਇਹਨਾਂ ਕੋਲ ਮਸ਼ੀਨਾਂ ਅਵੇਲੇਬਲ ਆ ਇਸ ਟਾਈਮ ਤੇ ਕਿਹੜੇ ਸੀਜ਼ਨ ਤੇ ਕਿਹੜੀ ਮਸ਼ੀਨ ਵਰਤੀ ਜਾਂਦੀ ਆ, ਉਹਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਲਵਾਂਗੇ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ ਸਰ।
ਹੋਰ ਠੀਕ ਹੈ ਜੀ?
ਠੀਕ ਹੈ ਜੀ। ਸੋ ਆਪਣੇ ਖੇਤੀਬਾੜੀ ਵਾਲੇ ਜਿਹੜੇ ਕਿਸਾਨ ਭਾਈ ਆ, ਉਹਨਾਂ ਲਈ ਕੀ ਸਪੈਸ਼ਲ ਲੈ ਕੇ ਆਏ ਹੋ ਤੁਸੀਂ?
ਸਪੈਸ਼ਲ ਉਹਨਾਂ ਲਈ ਸਾਡੇ ਕੋਲ ਬਹੁਤ ਕੁਝ ਆਇਆ ਜੀ।
ਅੱਛਾ।
Sonalika ਗਰੁੱਪ ਨਾਲ ਜਿਹੜੇ ਜੁੜੇ ਸਾਰੇ ਕਿਸਾਨ ਆ, ਉਹਨਾਂ ਦੇ ਲਈ ਅਸੀਂ ਬਹੁਤ ਹੀ ਵਧੀਆ ਆਫਰ ਲੈ ਕੇ ਆਏ ਆ ਜੀ। ਪਹਿਲਾਂ ਤੇ ਸਾਡਾ ਦੇਖੋ, ਬੰਗਾ ਐਗਰੀਕਲਚਰ ਸਾਡਾ Sonalika ਗਰੁੱਪ ਹੈ, ਠੀਕ ਹੈ ਜੀ?
ਬਿਲਕੁਲ, ਬਿਲਕੁਲ।
ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਹਰ ਇੱਕ ਇੰਪਲੀਮੈਂਟ ਜਿਹੜਾ ਆ ਪ੍ਰੋਵਾਈਡ ਕਰਵਾਵਾਂਗੇ।
ਆ ਜਾਓ, ਆ ਜਾਓ।
ਜਿਹਦੇ ਵਿੱਚ ਸਾਡੇ ਕੋਲ ਹੈਗਾ ਆ ਜੀ, ਆਹ ਦੇਖੋ ਜਰਾ, ਰੂਟਾਵੇਟਰ ਆ ਸਾਡੇ ਕੋਲ 9 ਫੁੱਟਾ ਜੀ। 7 ਫੁੱਟਾ ਵੀ ਮਿਲੂਗਾ ਤੁਹਾਨੂੰ, 9 ਫੁੱਟਾ ਵੀ ਮਿਲੂਗਾ, 8 ਫੁੱਟਾ ਵੀ ਮਿਲੂਗਾ, ਜਿੱਦਾਂ ਦੀ ਕਿਸੇ ਦੀ ਰਿਕੁਆਇਰਮੈਂਟ ਹੈ। ਅੱਛਾ। ਠੀਕ ਹੈ ਜੀ?
ਠੀਕ ਆ।
ਤੇ ਉਸ ਦੇ ਨਾਲ ਨਾਲ ਸਾਡੇ ਕੋਲ ਸੁਪਰ ਸੀਡਰ ਵੀ ਹੈਗਾ ਆ, ਇਹ ਵੀ 7, 8, 9 ਫੁੱਟ ਦੇ ਵਿੱਚ ਤੁਹਾਨੂੰ ਅਵੇਲੇਬਲ ਮਿਲੂਗਾ।
ਸੋ ਪਹਿਲਾਂ ਭਾਜੀ ਆਪਾਂ ਗੱਲ ਕਰਦੇ ਆਂ, ਆਪਣੀ ਏਜੰਸੀ ਹੈ ਕਿੱਥੇ?
ਆਪਣੀ ਏਜੰਸੀ ਆ ਸਰ, ਬੰਗਾ ਰੋਡ, ਹੱਪੋਵਾਲ ਰੋਡ, ਬੰਗਾ ਐਗਰੀਕਲਚਰ, ਸਬਜ਼ੀ ਮੰਡੀ ਦੇ ਬਿਲਕੁਲ
ਤੁਸੀਂ ਬੰਗਾ ਦੇ ਵਿੱਚ ਜਦੋਂ ਪਹੁੰਚ ਗਏ ਨਾ, ਇੱਕ ਵਾਰੀ ਕਹਿ ਦਿਓ ਵੀ ਸਬਜ਼ੀ ਮੰਡੀ ਜਾਣਾ, ਸਬਜ਼ੀ ਮੰਡੀ ਦੇ ਸਾਹਮਣੇ ਬਿਲਕੁਲ। ਇੱਕ ਵਾਰੀ ਕੈਮਰਾ ਉੱਧਰ ਮਾਰੋ, ਸਬਜ਼ੀ ਮੰਡੀ ਸਾਹਮਣੇ ਤੁਹਾਨੂੰ ਦਿਖ ਜੂਗੀ ਤੇ Sonalika ਕੰਪਨੀ ਦਾ ਬੋਰਡ ਤੁਹਾਨੂੰ ਸਾਹਮਣੇ ਦਿਖ ਜੂਗਾ। ਬੰਗਾ ਦੇ ਵਿੱਚ ਬੜੇ ਹੀ ਮਸ਼ਹੂਰ ਆ ਤੇ ਤੁਹਾਡੇ ਲਈ ਓਪਨਿੰਗ ਕਰਤੀ ਆਪਾਂ ਸਪੈਸ਼ਲ ਤੁਹਾਡੇ ਲਈ ਅੱਜ ਦੇ ਦਿਨ ਦੀ, ਅੱਜ ਦੀ ਟੈਕਨੋਲੋਜੀ ਦੇ ਹਿਸਾਬ ਨਾਲ ਤੁਹਾਨੂੰ ਮਸ਼ੀਨਾਂ ਇੱਥੋਂ ਮਿਲੂਗੀਆਂ। ਸੋ ਜਿਹੜੀ ਐਡਰੈਸ ਦੀ ਗੱਲ ਸੀਗੀ, ਥੋੜ੍ਹੀ ਬਹੁਤ ਹੋਰ ਗੱਲਾਂ ਸੀਗੀਆਂ, ਉਹਨਾਂ ਦੇ ਛੋਟੇ ਭਾਈ ਨਾਲ ਆਪਾਂ ਗੱਲ ਕਰ ਲਈ ਸੀ, ਹੁਣ ਇਹਨਾਂ ਦੇ ਵੱਡੇ ਭਾਈ ਆਏ ਆ। ਭਾਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਸਰ, ਬਹੁਤ ਵਧੀਆ ਜੀ।
ਸੋ ਇਹਨਾਂ ਨੇ ਵੀ ਸਾਨੂੰ ਮਸ਼ੀਨਾਂ ਬਾਰੇ ਪੂਰੀ ਡਿਟੇਲ ਦੇਣੀ ਆ। ਭਾਜੀ, ਦੱਸੋ ਕੀ ਕੀ ਆਪਣੇ ਕੋਲ ਹੈਗਾ ਮਸ਼ੀਨਾਂ?
ਸਰ, ਇਸ ਟਾਈਮ ਆਪਣੇ ਕੋਲ ਅਵੇਲੇਬਲ ਹੈਗਾ ਰੂਟਾਵੀਟਰ, ਜਿਹੜਾ ਕਿ ਆਪਾਂ ਨੂੰ 6 ਫੁੱਟ, 7 ਫੁੱਟ, 8 ਫੁੱਟ ਔਰ 9 ਫੁੱਟ ਤੇ 10 ਫੁੱਟ ਦੇ ਵਿੱਚ ਅਵੇਲੇਬਲ ਮਿਲੇਗਾ।
ਅੱਛਾ ਜੀ।
ਠੀਕ ਹੈ ਜੀ। ਇਸ ਤੋਂ ਅੱਗੇ ਆ ਜੀ ਆਪਾਂ, ਆਪਣੇ ਕੋਲ ਹੈਗਾ ਸੁਪਰ ਸੀਡਰ।
ਸੁਪਰ ਸੀਡਰ, ਆ ਜਾਓ, ਇੱਕ ਵਾਰੀ ਕੋਲ ਗੱਲ ਕਰਦੇ ਆ ਇਹਦੇ ਹੋ ਕੇ। ਹਾਂਜੀ।
ਸੁਪਰ ਸੀਡਰ ਦੇ ਵਿੱਚ ਵੀ 7 ਫੁੱਟ, 8 ਫੁੱਟ ਤੇ 9 ਫੁੱਟ ਆਪਣੇ ਕੋਲ ਅਵੇਲੇਬਲ ਹੈਗਾ। ਠੀਕ ਹੈ ਜੀ। ਇੱਧਰ ਗੱਲ ਕਰੀਏ ਤਾਂ ਆਪਣੇ ਕੋਲ ਹੈਗਾ ਲੇਜ਼ਰ ਲੈਵਲਰ ਖੜਾ ਹੈ ਨਾ ਜੀ।
ਹਾਂਜੀ।
ਤੇ ਇਹ ਆਪਣੇ ਕੋਲ ਇਸ ਟਾਈਮ 7 ਫੁੱਟ ਖੜਾ ਹੈਗਾ।
ਅੱਛਾ ਭਾਜੀ, ਇਹ ਮਸ਼ੀਨਾਂ ਦੇ ਕੀ ਕੀ ਕੰਮ ਆ?
ਭਾਜੀ, ਇਹ ਖੇਤੀ ਦੇ ਵਿੱਚ ਆਪਾਂ ਜਦੋਂ ਵੀ ਬਿਜਾਈ ਕਰਦੇ ਆ ਹਨਾ, ਬਿਜਾਈ ਦੇ ਵਿੱਚ ਇਹ ਸਾਰੇ ਆਪਣੇ ਔਜ਼ਾਰ ਕੰਮ ਆਉਂਦੇ ਆ। ਅੱਛਾ। ਠੀਕ ਹੈ ਜੀ। ਤੇ ਇਹ ਹੈਗਾ ਮਿੱਟੀ ਨੂੰ ਲੈਵਲ ਕਰਨ ਦੇ ਲਈ।
ਮਿੱਟੀ ਦਾ ਲੈਵਲ ਕਰਨੇ ਲਈ ਲੇਜ਼ਰ ਵਾਲੀ ਮਸ਼ੀਨ ਆ ਗਈ। ਮਤਲਬ ਕਹਿਣ ਦਾ ਵੀ ਹੁਣ ਲੇਜ਼ਰ ਦੇ ਹਿਸਾਬ ਨਾਲ ਮਿੱਟੀ ਦੀ ਤਹਿ ਜਿਹੜੀ ਐ ਪ੍ਰੋਪਰ ਬਰਾਬਰ ਮਿਲੂਗੀ ਤੁਹਾਨੂੰ ਪੂਰੇ ਖੇਤਾਂ ਦੇ ਵਿੱਚ।
ਬਿਲਕੁਲ।
ਠੀਕ ਆ। ਸੋ ਆਹ ਆ ਗਈ ਲੈਵਲ ਕਰਨੇ ਵਾਲੀ ਮਸ਼ੀਨ, ਲੇਜ਼ਰ ਲੈਵਲ। ਸੋ ਭਾਜੀ, ਆਹ ਰੂਟਾਵੀਟਰ ਕਿੰਨੇ ਕਿੰਨੇ ਫੁੱਟ ਦੇ ਆਪਣੇ ਕੋਲ ਹੈਗੇ ਆ?
ਸਰ, ਇਹ ਆਪਣੇ ਕੋਲ ਇਸ ਟਾਈਮ 9 ਫੁੱਟ ਹੈਗਾ।
9 ਫੁੱਟ ਹੈਗਾ।
ਜਿਹਦੇ ਵਿੱਚ, ਹਾਂਜੀ, 9 ਫੁੱਟ ਤੇ 60 ਬਲੇਡ ਦੇ ਨਾਲ ਹੈਗਾ।
ਠੀਕ ਆ। ਸੋ ਇਹ ਰੂਟਾਵੀਟਰ ਦੀ ਗੱਲ ਹੋ ਗਈ, ਟੈਕਨੋਲੋਜੀ ਫੁੱਲ ਆ ਇਹਦੇ ਵਿੱਚ, ਕਾਫੀ ਕੁਝ ਚੇਂਜਸ ਵੀ ਹੈਗੇ ਆ। ਸ਼ੌਕਰ ਸ਼ੁਕਰ ਭਾਜੀ ਪ੍ਰੋਪਰ ਲੱਗੇ ਹੋਏ ਇਹਦੇ ਵਿੱਚ?
ਬਿਲਕੁਲ ਬਿਲਕੁਲ ਸਰ, ਇਹ ਤੁਹਾਨੂੰ ਸਾਰੇ
ਸਸਪੈਂਸ਼ਨ ਆ ਸੋ ਆਹ ਗੱਲ ਕਰੀਏ, ਆਹ ਜਿਹੜੀ ਮਸ਼ੀਨ ਹੈ, ਇੱਕ ਵਾਰੀ ਨਿਗਾਹ ਮਾਰੋ, ਆ ਜਾਓ ਪਿੱਛੇ ਮਾਰੋ ਨਿਗਾਹ ਇਹਦੇ।
ਜੀ।
ਆਹ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਮਸ਼ੀਨ ਤਿਆਰ ਕੀਤੀ ਗਈ ਆ। ਤੇ ਕੰਪਨੀ ਵੱਲੋਂ ਕੋਈ ਗਾਰੰਟੀ ਵਾਰੰਟੀ ਇਹਨਾਂ ਦੀ?
ਸਰ, 6 ਮਹੀਨੇ ਦੀ ਗਾਰੰਟੀ ਵਾਰੰਟੀ ਹੈਗੀ ਆ। ਅਗਰ ਕੋਈ ਅਦਰਵਾਈਜ਼ ਕੋਈ ਪ੍ਰੋਬਲਮ ਆਂਦੀ ਵੀ ਆ ਤਾਂ ਅਸੀਂ ਉਹਦਾ ਸੋਲੂਸ਼ਨ ਕਰਾਂਗੇ।
ਸੋਲੂਸ਼ਨ ਕਰਾਂਗੇ। ਵੈਸੇ ਤਾਂ
ਗੱਲ ਰਹੀ ਸਰਵਿਸ ਦੀ, ਹਾਂਜੀ, ਤੇ ਸਰਵਿਸ ਦੇ ਵਿੱਚ ਆਪਾਂ ਪ੍ਰੋਡਕਟ ਦੀ ਅਗਰ ਜ਼ਰੂਰਤ ਹੈਗੀ ਹੈ ਤਾਂ ਆਪਾਂ ਉਸੇ ਵੇਲੇ ਅਵੇਲੇਬਲ ਕਰਾਂਗੇ। ਕਸਟਮਰ ਸਾਡੇ ਨਾਲ ਫੋਨ ਤੇ ਗੱਲ ਕਰੇ, ਕੰਪਲੇਂਟ ਦੱਸੇ, ਅਸੀਂ 2 ਘੰਟੇ ਦੇ ਅੰਦਰ ਅੰਦਰ ਉਹਦਾ ਹੱਲ ਕਰਕੇ ਦੇਵਾਂਗੇ।
ਮਤਲਬ ਇਹਨਾਂ ਕੋਲ ਜਿੱਦਾਂ ਦੀ ਤੁਹਾਡੀ ਫਸਲ ਆ, ਜਿੱਦਾਂ ਦੀ ਤੁਹਾਡੀ ਜ਼ਰੂਰਤ ਆ, ਉੱਦਾਂ ਦੀ ਮਸ਼ੀਨ ਤੁਹਾਨੂੰ ਮਿਲ ਜਾਊਗੀ। ਤੁਸੀਂ ਮੰਗਵਾ ਵੀ ਸਕਦੇ ਹੋ। ਫਿਲਹਾਲ ਇਹਨਾਂ ਨੇ ਓਪਨਿੰਗ ਕੀਤੀ ਆ, ਓਪਨਿੰਗ ਤੇ ਜੋ ਜੋ ਮਸ਼ੀਨਾਂ ਹੈਗੀਆਂ ਤੁਹਾਨੂੰ ਉਹਦੇ ਬਾਰੇ ਦੱਸ ਰਹੇ ਆ, ਕਿਉਂਕਿ ਦੱਸਣ ਦਾ ਇਹ ਮਤਲਬ ਆ ਸਾਡੇ ਕੋਲ ਜੋ ਸ਼ੁਰੂਆਤ ਦੇ ਵਿੱਚ ਆ ਏਰੀਏ 'ਚ ਆਪਣੇ ਪ੍ਰੋਵਾਈਡ ਕਰ ਸਕੀਏ, ਜੋ ਜੋ ਜ਼ਰੂਰਤਮੰਦ ਹੈਗਾ ਲੈ ਕੇ ਜਾ ਸਕਦਾ। ਠੀਕ ਆ ਭਾਜੀ? ਬਿਲਕੁਲ ਰਾਈਟ।
ਬਿਲਕੁਲ ਜੀ। ਇਹ ਆਪਣਾ ਐਡਰੈਸ ਹੈਗਾ ਆ ਬੰਗਾ, ਨੀਅਰ ਸਬਜ਼ੀ ਮੰਡੀ, ਹੱਪੋਵਾਲ ਰੋਡ, ਸਬਜ਼ੀ ਮੰਡੀ, ਬੰਗਾ ਦੇ ਵਿੱਚ।
ਤੇ ਮੋਬਾਈਲ ਨੰਬਰ ਦੀ ਗੱਲ ਕਰੀਏ ਆਪਾਂ?
ਮੋਬਾਈਲ ਨੰਬਰ ਸਰ, ਆਹ ਦੇਖੋ ਬੋਰਡ ਦੇ ਉੱਪਰ ਸਾਡੇ ਲੱਗੇ ਹੈਗੇ ਆ ਦੋ ਨੰਬਰ, ਕਿਸੇ ਵੀ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ ਸਾਡੇ ਨਾਲ।
ਸੋ ਆਹ ਗੱਲ ਕਰੀਏ, ਹੋਰ ਵੀ ਮਸ਼ੀਨਾਂ ਆਪਣੇ ਕੋਲ ਕਾਫੀ ਹੈਗੀਆਂ।
ਇੱਕ ਸਰ ਆਹ ਰੂਟਾਵੀਟਰ ਹੈਗਾ ਆਪਣੇ ਕੋਲ 8 ਫੁੱਟ ਦਾ।
ਅੱਛਾ, ਇਹ ਠੀਕ ਆ।
8 ਫੁੱਟਾ ਹੈਗਾ ਜੀ। ਤੇ ਇਹ ਵੀ 8 ਫੁੱਟਾ ਹੈਗਾ, 9 ਫੁੱਟਾ, 7 ਫੁੱਟੇ ਅੰਦਰ ਲੱਗੇ ਹੈਗੇ ਆ। ਅੱਛਾ। ਤੇ ਆ ਗਈ ਪੈਨੋਮੈਟਿਕ ਪਲਾਂਟਰ।
ਅੱਛਾ, ਪਲਾਂਟਰ ਆ ਇਹ, ਮਤਲਬ ਉਹ
ਇਹ ਮੱਕੀ ਦੀ ਬਿਜਾਈ ਲਈ ਕੰਮ ਆਉਂਦਾ। ਮੱਕੀ ਦੀ ਬਿਜਾਈ, ਮੂੰਗਫਲੀ ਹੋ ਗਈ, ਦਾਲਾਂ ਹੋ ਗਈਆਂ।
ਅੱਛਾ।
ਇੱਕ ਪਾਸੇ ਖਾਦ ਪੈਂਦੀ ਹੈ ਤੇ ਇੱਕ ਪਾਸੇ ਦਾਣਾ ਪੈਂਦਾ ਹੈਗਾ।
ਅੱਛਾ, ਖਾਦ ਪੈਂਦੀ ਹੈ। ਇੱਕ ਵਾਰੀ ਆਓ ਕੋਲੋਂ ਦਿਖਾਓ। ਇਹਦੇ ਵਿੱਚ ਮਤਲਬ ਮੱਕੀ ਪਾ ਕੇ ਆਟੋਮੈਟਿਕ ਜਿੰਨਾ ਕੁ ਚਾਹੀਦਾ ਹੈ, ਜਿੱਦਾਂ ਲੱਗਣਾ, ਅੱਛਾ, ਜਿੱਦਾਂ ਲੱਗਣਾ ਚਾਹੀਦਾ ਉੱਦਾਂ ਲੱਗ ਜੂਗਾ ਹੈ ਆਰਾਮ ਨਾਲ। ਠੀਕ ਆ। ਸੋ ਆਹ ਆ ਗਈ ਇੱਕ, ਆਹ ਮਸ਼ੀਨ ਦੀ ਗੱਲ ਹੋ ਗਈ, ਰੂਟਾਵੀਟਰ ਦੀ ਗੱਲ ਹੋ ਗਈ। ਸੋ ਹੋਰ ਵੀ ਕਾਫੀ ਮਸ਼ੀਨਾਂ ਹੈਗੀਆਂ। ਅਗਰ ਭਾਜੀ ਦੇ ਕੋਲ ਫੋਟੋਆਂ ਵਗੈਰਾ ਅਵੇਲੇਬਲ ਹੋਈਆਂ ਜਾਂ ਤੁਹਾਨੂੰ ਰਿਕੁਆਇਰਮੈਂਟ ਆ, ਇਹਨਾਂ ਦੇ WhatsApp number ਜਿਹੜੇ ਉੱਪਰ ਚੱਲ ਰਹੇ ਆ, ਉੱਤੇ ਕਾਲ ਕਰਕੇ ਤੁਸੀਂ ਪੁੱਛ ਵੀ ਸਕਦੇ ਹੋ।
ਬੋਰਡ ਦੇ ਉੱਪਰ ਦਿਖਾ ਦਿਓ ਕਿ ਆਹ ਜਿੰਨੀਆਂ ਵੀ ਫੋਟੋਜ਼ ਹੈਗੀਆਂ, ਇਹ ਸਾਰੀਆਂ ਮਸ਼ੀਨਰੀਆਂ ਆਪਣੇ ਕੋਲ
ਅੱਛਾ, ਆਹ ਰੀਪਰ ਵਗੈਰਾ ਹੈਗੇ ਆਪਣੇ ਕੋਲ, ਬੇਲਰ ਹੈਗੇ ਆ, ਤੇ ਹੋਰ ਕੀ ਆ ਭਾਜੀ ਆ?
Master.
Shred master, okay, super seeder, rotavator. ਸੋ ਕਾਫੀ ਕੁਝ ਹੈਗਾ ਭਾਜੀ।
ਪਲੋ ਆ ਗਿਆ।
ਅੱਛਾ।
ਮਤਲਬ ਖੇਤੀਬਾੜੀ ਲਈ ਹਰ ਤਰ੍ਹਾਂ ਦੀ ਮਸ਼ੀਨ ਤੁਹਾਡੇ ਕੋਲ ਹੈਗੀ ਆ?
ਹਰ ਤਰ੍ਹਾਂ ਦੀ ਸੁਵਿਧਾ ਆਪਣੇ ਕੋਲ ਅਵੇਲੇਬਲ ਹੈਗੀ ਹੈ।
ਠੀਕ ਆ। ਸੋ ਕਿਸ਼ਤਾਂ ਵਗੈਰਾ ਦੀ ਗੱਲ ਕਰੀਏ, ਕੁਛ ਇਦਾਂ ਦਾ ਵੀ ਸਿਸਟਮ ਕਰਦੇ ਹੋ ਮਸ਼ੀਨਾਂ ਨੂੰ?
ਬਿਲਕੁਲ ਬਿਲਕੁਲ ਸਰ।
ਅੱਛਾ।
ਕਿਸ਼ਤਾਂ ਦੀ ਗੱਲ ਕਰੀਏ ਤਾਂ ਆਪਾਂ ਕੁਝ ਪੈਸਾ ਦੇ ਕੇ ਬਾਕੀ ਆਪਾਂ ਫਾਈਨਾਂਸ ਕਰਾ ਸਕਦੇ ਹਾਂ।
ਫਾਈਨਾਂਸ ਕਰਾ ਸਕਦੇ ਹੋ।
ਕੁਝ ਜੋ ਸਰਕਾਰ ਵੱਲੋਂ ਸਕੀਮਾਂ ਦਿੱਤੀਆਂ ਗਈਆਂ ਹੈਗੀਆਂ, ਉਹਨਾਂ ਦੀ ਵੀ ਫੈਸਿਲਿਟੀ ਆਪਣੇ ਕੋਲ ਹੈਗੀ ਆ, ਹੈ ਨਾ।
ਅੱਛਾ। ਅੱਛਾ।
ਸਰਕਾਰ ਵੱਲੋਂ ਜਿੱਦਾਂ ਕਿ ਆ ਗਿਆ ਸਬਸਿਡੀ ਦੇ ਉੱਤੇ, ਹੈ ਨਾ, ਗੱਲ ਕਰੀਏ ਆਪਾਂ ਤਾਂ ਸਬਸਿਡੀ ਲਈ ਵੀ ਅਵੇਲੇਬਲ ਹੈਗੀਆਂ ਆਪਣੇ ਕੋਲ।
ਸਬਸਿਡੀ ਤੇ ਵੀ ਤੁਹਾਨੂੰ ਮਿਲ ਜੂਗੀਆਂ, ਉਹਦਾ ਕਿਸਾਨ ਭਰਾਵਾਂ ਨੂੰ ਬਹੁਤ ਫਾਇਦਾ ਹੋ ਜਾਂਦਾ ਆ। ਤੇ ਇਹ ਮਸ਼ੀਨਾਂ ਲਗਭਗ ਮੈਂ ਕਹਿੰਦਾ ਬਾਕੀਆਂ ਨਾਲੋਂ ਮਹਿੰਗੀਆਂ ਹੋਣਗੀਆਂ?
ਨਹੀਂ, ਗੱਲ ਕਰੀਏ ਕੁਆਲਿਟੀ ਦੀ ਤਾਂ ਆਪਾਂ ਬਰਾਬਰ ਜਿਹੇ ਹੀ ਹੈਗੇ ਆ ਕਿ ਬਾਕੀ ਲੋਕਲ ਕੰਪਨੀਆਂ ਨਾਲੋਂ ਜੇ ਦੇਖਿਆ ਜਾਵੇ, ਹਨਾ।
Sonalika ਨੰਬਰ 1
ਬ੍ਰਾਂਡ ਬਣ ਚੁੱਕਾ ਹੈ ਜੀ, ਬ੍ਰਾਂਡ ਬਣ ਚੁੱਕਾ ਹੈ ਬਹੁਤ ਵੱਡਾ।
ਸੋ ਆਪਾਂ ਵੀ ਜਿਹੜਾ ਤੁਹਾਨੂੰ ਦੱਸ ਰਹੇ ਆ ਨਾ ਇਹਦੇ ਬਾਰੇ ਵੱਧ ਚੜ੍ਹ ਕੇ, Sonalika ਕਰਕੇ ਹੀ ਵੱਧ ਚੜ੍ਹ ਕੇ ਦੱਸ ਰਹੇ ਆ, ਕਿਉਂਕਿ ਕੰਪਨੀ ਬਹੁਤ ਮਸ਼ਹੂਰ ਆ, ਵਰਲਡ ਵਾਈਡ ਆ। ਕੋਈ ਵੀ ਨਾਂ ਕਿਤੇ ਜਾ ਕੇ ਲੈ ਦੇ ਤਾਂ ਬਹੁਤ ਵਧੀਆ ਮਸ਼ੀਨਰੀ ਆ।
Sonalika ਦਾ ਨਾਮ ਘਰ ਘਰ ਦੇ ਵਿੱਚ ਇਸ ਟਾਈਮ ਛਾਇਆ ਪਿਆ ਹੈ ਜੀ।
ਹਾਂਜੀ।
ਤੇ ਦੱਸਣ ਦੀ ਕੋਈ ਜ਼ਿਆਦਾ ਲੋੜ ਵੀ ਨਹੀਂ ਹੈਗੀ ਆਪਾਂ ਨੂੰ। ਸਾਰਿਆਂ ਨੂੰ ਹੀ ਪਤਾ ਹੈਗਾ, ਕਿਸਾਨ ਭਰਾਵਾਂ ਨੂੰ ਵੀ, ਆਮ ਲੋਕਾਂ ਨੂੰ ਵੀ ਪਤਾ ਹੈਗਾ, ਜਿਹੜੇ ਖੇਤੀ ਦੇ ਨਾਲ ਨਹੀਂ ਵੀ ਜੁੜੇ ਹੈਗੇ ਉਹਨਾਂ ਨੂੰ ਵੀ Sonalika ਬਾਰੇ ਬਹੁਤ ਕੁਝ ਪਤਾ ਹੈਗਾ।
ਸੋ ਆਪਾਂ ਕਾਫੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਆ, ਜੋ ਜੋ ਚੀਜ਼ਾਂ ਹੈਗੀਆਂ ਸੀ ਤੁਹਾਨੂੰ ਦੱਸਤਾ ਉਹਦੇ ਬਾਰੇ। ਅਗਰ ਕੋਈ ਵੀ ਕੁਝ ਵੀ ਰਹਿ ਗਿਆ ਹੋਵੇ, ਤੁਸੀਂ ਕਮੈਂਟ ਜ਼ਰੂਰ ਕਰ ਦਿਓ, ਭਾਜੀ ਨੂੰ ਕਾਲ ਕਰਕੇ ਪੂਰੀ ਡਿਟੇਲ ਲੈ ਸਕਦੇ ਹੋ ਤੁਸੀਂ। ਤੁਹਾਡਾ ਆਫਿਸ ਟਾਈਮ ਕੀ ਹੁੰਦਾ?
ਆਫਿਸ ਟਾਈਮ ਸਰ ਆਪਣਾ 9 ਤੋਂ 6 ਵਜੇ ਤੱਕ ਅਵੇਲੇਬਲ ਹੈਗੇ ਆਪਾਂ।
ਸੰਡੇ?
ਸੰਡੇ ਕਲੋਜ਼ ਹੈਗਾ, ਫੋਨ ਤੇ ਕੰਟੈਕਟ ਕਰ ਸਕਦੇ ਆਪਾਂ।
ਹਾਂ, ਫੋਨ ਤੇ ਕਾਲ ਕਰ ਸਕਦੇ ਹੋ ਤੁਸੀਂ। ਸੰਡੇ ਆਓ ਇਹਨਾਂ ਕੋਲ, ਬਹੁਤ ਹੀ ਵਧੀਆ ਵਧੀਆ ਮਸ਼ੀਨਾਂ ਹੈ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। So thank you so much.